ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ DR. JASMEET KAUR BAINS ਜੋ California ਤੋਂ ਅਸੈਂਬਲੀ ਮੈਂਬਰ ਹੈਗੇ ਆ, ਹਮੇਸ਼ਾ ਹੀ ਉਹ ਜਦੋਂ ਵੀ ਕੋਈ ਕਮਿਊਨਿਟੀ ਦਾ ਇਸ਼ੂ ਹੁੰਦਾ ਆ, ਸਭ ਤੋਂ ਅੱਗੇ ਹੋ ਕੇ ਉਹਨੂੰ ਫਾਈਟ ਕਰਦੇ ਆ, ਚਾਹੇ ਉਹ ਸਿੱਖ ਜੈਨੋਸਾਈਡ ਬਿੱਲ ਨੂੰ ਲੈ ਕੇ ਹੋਵੇ, ਚਾਹੇ ਉਹ ਸਮਾਲ ਬਿਜ਼ਨਸ ਓਨਰਸ ਦੇ ਬਿੱਲ ਨੂੰ ਲੈ ਕੇ ਹੋਵੇ ਜਾਂ SB 509 bill ਨੂੰ ਲੈ ਕੇ ਹੋਵੇ। ਉਹਨਾਂ ਨੇ ਨਵੰਬਰ 24 ਨੂੰ ਇੱਕ ਲੈਟਰ ਲਿਖਿਆ ਆ California ਦੇ ਗਵਰਨਰ ਗੈਵਿਨ ਨਿਊਸਮ ਨੂੰ ਤੇ ਹੈਡਿੰਗ ਉਹਦੇ ਵਿੱਚ ਉਹਨੇ ਲਿਖਿਆ ਵੀ "Turban targeting of Sikh and Indian truckers", ਵੀ ਤੁਸੀਂ ਜਿਹੜੇ ਸਿੱਖਾਂ ਦੀ ਟਰਬਨ ਤੇ ਜਿਹੜੇ ਭਾਰਤੀ ਮੂਲ ਦੇ ਟਰੱਕਰਸ ਹੈਗੇ ਆ, ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਟਾਰਗੇਟ ਕਰ ਰਹੇ ਹੋ। ਤੇ ਉਹਨਾਂ ਨੇ ਕਿਹਾ ਵੀ ਮੈਨੂੰ ਬਹੁਤ ਵੱਡਾ ਕੰਸਰਨ ਆ ਵੀ ਜਿਸ ਹਿਸਾਬ ਦੇ ਨਾਲ California Department of Motor Vehicle ਨੇ ਪਿਛਲੇ ਦਿਨਾਂ ਦੇ ਵਿੱਚ ਇਹ ਕਿਹਾ ਵੀ ਅਸੀਂ ਜਿਹੜੇ ਆ ਕੈਂਸਲ ਕਰਨ ਜਾ ਰਹੇ ਹੈਗੇ ਆ ਡਰਾਈਵਿੰਗ ਲਾਇਸੈਂਸਸ, ਉਸ ਨੂੰ ਲੈ ਕੇ ਉਹਨਾਂ ਨੇ ਕਾਫੀ ਡਿਟੇਲ ਦੇ ਵਿੱਚ ਜਿਹੜੀ ਚਿੱਠੀ ਛਾਪੀ ਆ, ਚਿੱਠੀ ਭੇਜੀ ਆ California ਦੇ ਗਵਰਨਰ ਨੂੰ। ਸੋ ਉਹ ਆਪਾਂ ਜੇ ਤੁਸੀਂ ਦਿਖਾ ਸਕਦੇ ਆ ਸਰੋਤਿਆਂ ਨੂੰ, ਉਹ ਵੀ ਸ਼ੋਅ ਕਰ ਦਿਓ।
ਜੀ, ਦਿਖਾ ਰਹੇ ਹਾਂ ਜੀ।
ਜੀ, ਸੋ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਵੀ ਮੈਂ ਡਿਮਾਂਡ ਕਰਦੀ ਹਾਂ ਵੀ ਇਮੀਡੀਏਟਲੀ ਜਿਹੜਾ ਡਿਪਾਰਟਮੈਂਟ ਆਫ ਮੋਟਰ ਵਹੀਕਲ ਆ, ਉਹ ਟਾਰਗੇਟ ਕਰਨਾ ਬੰਦ ਕਰੇ ਜਿੰਨਿਆਂ ਵੀ ਲੋਕਾਂ ਨੂੰ ਜਿਹੜੇ ਡਰਾਈਵਿੰਗ ਲਾਇਸੈਂਸ ਮਿਲੇ ਹੈਗੇ ਆ, ਉਹਨਾਂ ਦੇ ਇਮੀਗ੍ਰੇਸ਼ਨ ਸਟੇਟਸ ਤੇ ਬੇਸ ਦੇ ਉੱਤੇ ਮਿਲੇ ਹੈਗੇ ਆ, ਤੇ ਜਿਸ ਹਿਸਾਬ ਦੇ ਨਾਲ California ਵਾਲੇ ਰੈਵੋਕੇਸ਼ਨ ਕਰ ਰਹੇ ਆ non domiciled commercial driving licence the for drivers with valid legal presence। ਤੇ ਉਹਨਾਂ ਨੇ ਕਿਹਾ ਵੀ California ਦੀ ਬਿਊਰੋਕ੍ਰੇਸੀ ਨੂੰ ਇਹ ਜਿਹੜੀ ਰੇਸਿਸਟ ਲਾਈ ਤੇ ਕਿ ਸਿੱਖ ਤਾਂ ਜਿਹੜੇ ਇੰਡੀਅਨ ਟਰੱਕਰਸ ਆ ਉਹ ਡੇਂਜਰਸ ਆ, ਇਸ ਨੂੰ ਵੈਲੀਡੇਟ ਕਰਨ ਤੋਂ ਰੋਕੋ ਤੇ ਉਹਨਾਂ ਵਰਕਰਸ ਦੇ ਨਾਲ ਖੜੋ ਜੋ ਰਿਜੈਕਟ ਕਰਦੇ ਹੈਗੇ ਆ ਅਸੀਂ ਇਹ ਜਿਹੜੀ ਹੇਟਫੁਲ ਨੈਰੇਟਿਵ, ਤੇ ਉਹਨਾਂ ਪਰਿਵਾਰਾਂ ਨੂੰ ਜਿਹੜੇ ਪ੍ਰੋਟੈਕਟ ਕਰਨ ਦੇ ਲਈ ਫਾਈਟ ਕਰੋ ਜੋ ਸਾਡੇ ਨੇਸ਼ਨ ਨੂੰ ਫੀਡ ਕਰਦੇ ਹੈਗੇ ਆ।
ਜੀ ਬਿਲਕੁਲ, ਕਹਿੰਦੇ ਵੀ ਇਹ ਜਿਹੜਾ ਰੈਟਰਿਕ ਸੇਫਟੀ ਦੇ ਬਾਬਤ ਨਹੀਂ ਹੈਗਾ। ਇਹਨਾਂ ਨੇ ਚਿੱਠੀ ਦੇ ਵਿੱਚ ਜਿਹੜਾ ਉਹ ਲਿਖਿਆ, "It's about race. When federal figures and cable news host obsess over English proficiency or foreign ਜਿਹੜੇ ਹੈਗੇ ਆ, they are using dog whistles to tell public that these drivers do not belong on our roads because of how they look and where they come from. This narrative puts a target on the back of every Sikh trucker who keeps our supply chain moving. It invites harassment, hate crimes, discrimination at every truck stop and way station across the country." ਸੋ ਉਹਨਾਂ ਨੇ ਜਿਹੜਾ ਸਪਸ਼ਟ ਲਿਖਿਆ ਵੀ ਜਿਹੜਾ ਰੈਟਰਿਕ ਇਸ ਟਾਈਮ ਚਲਾਇਆ ਜਾ ਰਿਹਾ ਆ, ਖਾਸ ਕਰਕੇ ਜਿਹੜੇ ਸਿੱਖ ਟਰੱਕਰਸ ਦੇ ਜਿਹੜਾ ਉਲਟ ਇੰਗਲਿਸ਼ ਪ੍ਰੋਫੀਸ਼ੀਐਂਸੀ ਦੀ ਆੜ ਦੇ ਵਿੱਚ ਜਿਹੜੇ ਫੈਡਰਲ ਫਿਗਰਸ ਤੇ ਕੇਬਲ ਨਿਊਜ਼ ਹੋਸਟ ਆ, ਉਹ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਹੁਣ ਮੋਹਰੇ ਜਿਹੜਾ ਉਹ ਜ਼ਿਆਦਾ ਰੱਖ ਰਹੇ ਆ। ਤੇ ਕਹਿੰਦੇ ਵੀ ਇੱਕ ਡੌਗ ਵਿਸਲ ਆ ਜਿਹਦੇ ਨਾਲ ਡਰਾਈਵਰਸ ਦੀ ਪਿੱਠ ਦੇ ਉੱਤੇ ਇੱਕ ਨਿਸ਼ਾਨਾ ਜਿਹੜਾ ਆ ਉਹ ਬਣਿਆ ਆ, ਜਿਹਦੇ ਕਰਕੇ ਹਰਾਸਮੈਂਟ, ਹੇਟ ਕ੍ਰਾਈਮ, ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਜਿਹੜਾ ਆ ਸਿੱਖ ਟਰੱਕਰਸ ਨੂੰ ਇਸ ਟਾਈਮ ਕਰਨਾ ਪੈ ਰਿਹਾ ਹੈਗਾ ਆ। ਤੇ ਉਹਨਾਂ ਨੇ ਗੁਹਾਰ ਲਾਈ ਹੈ ਗਵਰਨਰ ਨਿਊਸਮ ਨੂੰ ਵੀ ਐਨਫੋਰਸਮੈਂਟ ਦਾ ਹਿੱਸਾ ਜਿਹੜਾ ਉਹ ਤੁਸੀਂ ਨਾ ਬਣੋ, ਇਹ ਬਿਗਟਰੀ ਹੈਗੀ ਆ। ਤੇ ਇਹ ਜਿਹੜੇ ਡਰਾਈਵਰ ਜਿਹੜੇ ਲੀਗਲ ਰੈਜ਼ੀਡੈਂਟ ਆ, ਵੈਲਿਡ ਵਰਕ ਆਥੋਰਾਈਜੇਸ਼ਨ ਆ, ਇਕਨੋਮੀ ਨੂੰ ਜਿਹੜਾ ਉਹ ਚੱਲਦੇ ਰੱਖਣ ਦੇ ਵਿੱਚ ਮਦਦ ਕਰਦੇ ਆ। ਪੈਂਡੈਮਿਕ ਦੇ ਦੌਰਾਨ ਜਦੋਂ ਡਾਰਕੈਸਟ ਡੇ ਸੀ, ਸਾਰੇ ਲੋਕ ਘਰਾਂ ਦੇ ਵਿੱਚ ਬੰਦ ਸੀ, ਇਹ ਲੋਕ ਉਦੋਂ ਰੋਡਸ ਦੇ ਉੱਤੇ ਆਪਣੀ ਜਾਨ ਬੇਸਿਕਲੀ ਤਲੀ ਦੇ ਉੱਤੇ ਰੱਖ ਕੇ ਹੀ ਚੱਲ ਰਹੇ ਸੀਗੇ। ਤੇ ਇਹਨਾਂ ਦੀਆਂ ਜੌਬਸ ਤੋਂ ਇਹਨਾਂ ਨੂੰ ਕੱਢਣਾ, ਇਹਨਾਂ ਨੂੰ ਸਟ੍ਰਿਪ ਕਰਨਾ ਇਹਨਾਂ ਦੀਆਂ ਜੌਬਸ ਤੋਂ, ਇਹ ਜਿਹੜਾ ਆ ਫੈਡਰਲ ਰੂਲ ਦਾ ਵਰਤੋਂ ਕਰਦੇ ਹੋਏ ਇਹ ਜ਼ੀਨੋਫੋਬਿਕ ਆ ਤੇ ਜਿਹੜੀਆਂ ਸਟੇਟ ਦੀਆਂ ਵੈਲਿਊਜ਼ ਆ ਉਸ ਦੇ ਉਲਟ ਜਿਹੜਾ ਉਹ ਹੈਗਾ ਆ। ਤੇ ਕਹਿੰਦੇ ਵੀ ਤੁਸੀਂ ਕਲੇਮ ਨਹੀਂ ਕਰ ਸਕਦੇ ਵੀ ਤੁਸੀਂ ਫੇਅਰਨੈਸ ਤੇ ਡਿਗਨਿਟੀ ਦੇ ਨਾਲ ਜਿਹੜਾ ਉਹ ਸਟੈਂਡ ਕਰਦੇ ਆ ਤੇ ਨਾਲ ਦੇ ਨਾਲ ਤੁਸੀਂ ਇਕਨੋਮਿਕ ਅਟੈਕ ਤੇ ਟਾਰਗੇਟ ਜਿਹੜਾ ਆ ਤੁਸੀਂ ਸਿੱਖ ਤੇ ਇੰਡੀਅਨ ਕਮਿਊਨਿਟੀ ਨੂੰ ਪੋਲੀਟੀਕਲ ਪੁਆਇੰਟਸ ਸਕੋਰ ਕਰਨ ਦੇ ਲਈ ਜਿਹੜਾ ਉਹ ਕਰ ਰਹੇ ਆ। ਤੇ ਕਹਿੰਦੇ ਮੈਂ ਡਿਮਾਂਡ ਕਰਦੀ ਆ ਡੀਐਮਵੀ ਨੂੰ ਵੀ ਉਹ ਇਮੀਡੀਏਟਲੀ ਜਿਹੜੇ ਸੀਡੀਐਲਸ, ਨਾਨ ਡੋਮਿਸਾਈਲ ਸੀਡੀਐਲ ਜਿਹੜੇ ਰਿਵੋਕ ਕੀਤੇ ਜਾ ਰਹੇ ਆ, ਉਹਨਾਂ ਨੂੰ ਬੰਦ ਕਰੇ, ਜਿਨ੍ਹਾਂ ਦੀ ਵੈਲਿਡ ਲੀਗਲ ਪ੍ਰੈਜ਼ੈਂਸ ਹੈਗੀ ਆ ਉਹਨਾਂ ਦੇ ਸੀਡੀਐਲ ਜਿਹੜੇ ਉਹ ਚੱਲਦੇ ਰੱਖਣ। ਸੋ ਇਹ ਹੁਣ ਦੇਖਦੇ ਆ ਹਰਜੋਤ ਸਿੰਘ ਜੀ ਕੀ ਬਣਦਾ ਆ। ਸੋ 35ਵੀਂ ਅਸੈਂਬਲੀ ਡਿਸਟ੍ਰਿਕਟ ਤੋਂ ਜਿਹੜੇ ਜਸਮੀਤ ਕੌਰ ਬੈਂਸ, ਜੋ ਕਿ ਡਾਕਟਰ ਨੇ, ਉਹ ਜਿਹੜੇ ਉਹ ਇਲੈਕਟਿਡ ਅਫੀਸ਼ੀਅਲ ਨੇ, ਇਲੈਕਟਿਡ ਲਾਅ ਮੇਕਰ ਨੇ ਤੇ ਹੁਣ ਕਾਂਗਰਸ ਦੇ ਲਈ ਜਿਹੜਾ ਉਹ ਰਨ ਕਰ ਰਹੇ ਆ। ਸੋ ਹਰਜੋਤ ਸਿੰਘ ਜੀ, ਚਿੱਠੀ ਤਾਂ ਜਿਹੜੀ ਹੈ ਜ਼ਰੂਰ ਹੁਣ ਲਿਖ ਦਿੱਤੀ ਗਈ ਆ। ਗਵਰਨਰ ਤਾਂ ਪਹਿਲਾਂ ਹਰਜੋਤ ਸਿੰਘ ਜੀ ਉਹ ਉਸ ਟਾਈਮ ਦੇ ਉੱਤੇ ਸਿੱਖਾਂ ਦੇ ਨਾਲ ਨਹੀਂ ਸੀ ਬੌੜਿਆ, ਮਾਈਨੋਰਟੀਜ਼ ਦੇ ਨਾਲ ਨਹੀਂ ਸੀ ਬੌੜਿਆ, ਜਦੋਂ ਆਪਾਂ SB 509 ਦੀ ਗੱਲ ਜਿਹੜੀ ਉਹ ਕਰਦੇ ਸੀਗੇ। ਤੇ ਆਪਾਂ ਪਹਿਲਾਂ ਵੀ ਦੱਸਦੇ ਰਹੇ ਆ ਵੀ ਬਹੁਤ ਵਾਰੀ ਇਦਾਂ ਹੁੰਦਾ ਵੀ ਦੇਖਣ ਨੂੰ ਜਿਹੜੇ ਕਈ ਸੂਬੇ ਆ ਉਹ ਇਦਾਂ ਲੱਗਦੇ ਵੀ ਹਾਂ ਤੁਹਾਡੇ ਨਾਲ ਨੇ, ਮਾਈਨੋਰਟੀਜ਼ ਦੇ ਨਾਲ ਆ, ਡਿਸਕ੍ਰਿਮੀਨੇਸ਼ਨ ਦੇ ਉਲਟ ਆ, ਪਰ ਇਵੈਂਚੁਅਲੀ ਉਹ ਫੈਡਰਲ ਸਰਕਾਰਾਂ ਦਾ ਜਾਂ ਦੂਜੀਆਂ ਸਰਕਾਰਾਂ ਦੇ ਨਾਲ ਮਿਲ ਜੁਲ ਕੇ ਹੀ ਚੱਲੀ ਜਿਹੜੇ ਉਹ ਜਾ ਰਹੇ ਆ। ਮਿਲੀਅਨਸ ਆਫ ਜਿਹੜੀਆਂ ਡੀਐਮਵੀ ਦਾ ਡਾਟਾ ਆ ਉਹ ਐਕਸੈਸ ਕੀਤਾ ਆਈਸ ਵਾਲਿਆਂ ਨੇ, ਬਾਰਡਰ ਪੈਟਰੋਲ ਵਾਲਿਆਂ ਨੇ, ਇੱਕ ਥਰਡ ਪਾਰਟੀ ਦੀ ਜਿਹੜੀ ਉਹ ਮਦਦ ਦੇ ਨਾਲ, ਉਹਨੂੰ ਤਾਂ ਇਹ ਰੋਕ ਨਹੀਂ ਸਕੇ। ਸੋ ਹੋਰ ਆਪਾਂ ਦੇਖਦੇ ਹਾਂ ਵੀ ਕਾਫੀ ਚੀਜ਼ਾਂ ਦੇ ਵਿੱਚ ਇਹ ਨਾਲ ਮਿਲ ਕੇ ਜਿਹੜਾ ਉਹ ਚੱਲ ਪੈਂਦੇ ਆ। ਹੁਣ ਇਹ ਨਹੀਂ ਆ ਵੀ ਦੋਵੇਂ ਗਲਤ ਆ ਤਾਂ ਇਹ ਕੰਮ ਜਿਹੜਾ ਉਹ ਠੀਕ ਹੋ ਗਿਆ, ਨਹੀਂ, ਉਹ ਵੀ ਗਲਤ ਜਿਹੜਾ ਉਹ ਚੱਲ ਰਿਹਾ, ਉਹ ਵੀ ਜਿਹੜਾ ਰੈਟੋਰਿਕ ਆ ਉਹ ਧੱਕੇ ਦਾ ਜਿਹੜਾ ਉਹ ਨਾਲ ਦੇ ਨਾਲ ਇਸ ਦੇ ਵਿੱਚ ਚੱਲ ਰਿਹਾ ਆ। ਆਪ ਦਿੱਤੇ ਲਾਇਸੈਂਸ, ਤੁਹਾਡੀ ਡੀਐਮਵੀ ਦੀ ਗਲਤੀ ਤੇ ਉਹਦਾ ਖਾਮਿਆਜ਼ਾ ਜਿਹਨੂੰ ਲਾਇਸੈਂਸ ਮਿਲਿਆ ਉਹ ਕੋ ਭੁਗਤੇ। ਤੁਸੀਂ ਉਹਨਾਂ ਨੂੰ ਉਹਦੇ ਵਿੱਚ ਸੋਧ ਕਰੋ, ਉਹਨੂੰ ਠੀਕ ਕਰੋ। ਜਿਹਦੇ ਕੋਲ ਲੇਟੈਸਟ ਡਾਕੂਮੈਂਟ ਹੈਗਾ, ਉਹਦੇ ਹਿਸਾਬ ਦੇ ਨਾਲ ਜਿਹੜਾ ਅਪਡੇਟ ਕਰੋ ਸੀਡੀਐਲਸ ਨੂੰ, ਪਰ ਨਹੀਂ, ਉਹ ਉਹਨਾਂ ਦੀ ਹੀ ਖੇਡ ਦੇ ਨਾਲ ਜਿਹੜਾ ਉਹ ਖੇਡ ਰਹੇ ਆ, ਤਾਂ ਜੋ ਉਹਨਾਂ ਦੇ ਜਿਹੜੇ 100 160 ਮਿਲੀਅਨ ਡਾਲਰ ਆ ਕਿਤੇ ਉਹ ਡਿਪਾਰਟਮੈਂਟ ਆ ਉਹ ਵਾਪਸ ਟਰਾਂਸਪੋਰਟੇਸ਼ਨ ਵਾਲਾ ਨਾਲ ਜਿਹੜਾ ਉਹ ਲੈ ਲਵੇ। ਸੋ ਟਰਬਨ ਟਾਰਗੇਟਿੰਗ ਕਹਿੰਦੇ ਆ ਵੀ ਇਸ ਟਾਈਮ ਕੀਤੀ ਜਾ ਰਹੀ ਆ, ਰਾਈਟ ਵਿੰਗ ਦੇ ਕੈਂਪੇਨ ਜਿਹੜੇ ਚੱਲ ਰਹੇ ਆ। ਇਸ ਦੀ ਆੜ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਆਪਾਂ ਦੇਖਿਆ ਵੀ ਸੋਸ਼ਲ ਮੀਡੀਆ ਦੇ ਉੱਤੇ ਇੰਨੀਆਂ ਕੁ ਜ਼ਿਆਦੀਆਂ ਜਿਹੜੀਆਂ ਪ੍ਰੋਫਾਈਲਸ ਬਣੀਆਂ ਪਈਆਂ ਆ, ਉਹ AI ਦੀ ਮਦਦ ਦੇ ਨਾਲ, ਸੋਰਾ ਦੀ ਮਦਦ ਦੇ ਨਾਲ ਉਹ ਵੀਡੀਓਜ਼ ਹੀ ਇਦਾਂ ਦੀਆਂ ਕਾਰਟੂਨਿਸ਼ ਜਿਹੜੀਆਂ ਉਹ ਬਣਾਉਂਦੇ ਨੇ, ਜਿਹਦੇ ਵਿੱਚ ਟਾਰਗੇਟ ਕਰਦੇ ਆ।
ਸਿੱਖਾਂ ਨੂੰ ਸ਼ੋਅ ਕਰਦੇ ਆ,
ਮੈਂ ਦੇਖ ਰਿਹਾ ਸੀ ਕਿ ਵੀ ਬਹੁਤ ਸਾਰੇ ਜਿਹੜੇ ਹੁਣ ਟਰੱਕਰ ਪੇਜ, ਖਾਸ ਕਰਕੇ ਜਿਨ੍ਹਾਂ ਨੂੰ ਆਪਾਂ ਜਿਹੜੇ ਗੋਰਿਆਂ ਵਾਲੇ ਕਹਿ ਦਿੰਦੇ ਆ, ਉਹ ਤਾਂ ਸਿੱਧਾ ਟਾਰਗੇਟ ਦੇ ਉੱਤੇ ਆ ਗਏ। ਕਿਤੇ ਕੋਈ ਐਕਸੀਡੈਂਟ ਹੋ ਜਾਵੇ, ਉਹਨਾਂ ਨੇ ਬਸ ਉਹ ਚੱਪਲਾਂ ਵਾਲਾ ਰੌਲਾ ਪਾ ਲੈਣਾ, ਉਹਨਾਂ ਨੇ ਗੱਲ ਜਿਹੜੀ ਉੱਥੇ ਟਰਬਨ ਵਾਲੀ ਜਿਹੜੀ ਉਹ ਕਰ ਦੇਣੀ, ਜਦ ਕਿ ਜੇ ਕੋਈ ਹੋਰ ਕਰੇ ਤਾਂ ਫਿਰ ਉਦੋਂ ਫਿਰ ਕਹਿੰਦੇ ਵੀ ਰੈਸਟ ਇਨ ਪੀਸ, ਤੇ ਜਾਂ ਉਹ ਕਹਿ ਦਿੰਦੇ ਆ ਵੀ ਹਾਏ ਹਾਏ ਬੜਾ ਮਾੜਾ ਹੋ ਗਿਆ, ਐਕਸੀਡੈਂਟ ਨਹੀਂ ਸੀ ਹੋਣਾ ਚਾਹੀਦਾ। ਤੇ ਜਦੋਂ ਕਿਸੇ, ਰੱਬ ਨਾ ਕਰੇ, ਐਕਸੀਡੈਂਟ ਤਾਂ ਹੁਣ ਕਿਸੇ ਕੋ ਵੀ ਹੋ ਸਕਦਾ ਹੈ, ਵੀ ਉਹ ਜੇ ਦੂਜੇ ਕੋ ਹੋ ਜਾਵੇ ਤਾਂ ਉਹਨਾਂ ਨੇ ਕਹਿਣਾ ਵੀ ਲੈ ਜੀ ਇਹ ਤੇ ਇਹਨਾਂ ਨੇ ਇਦਾਂ ਹੈ, ਇਹਨਾਂ ਨੂੰ ਤਾਂ ਸਾਈਨ ਵੀ ਨਹੀਂ ਪੜ੍ਹਨੇ ਆਉਂਦੇ, ਇਹਨਾਂ ਨੂੰ ਤੇ ਆ ਵੀ ਨਹੀਂ ਕਰਨਾ ਆਉਂਦਾ। ਸੋ ਉਹ ਪੂਰਾ ਜਿਹੜਾ ਕੰਮ ਜਿਹੜਾ ਕੀਤਾ। ਸੋ ਡਾਕਟਰ ਜਸਮੀਤ ਬੈਂਸ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਚਿੱਠੀ ਲਿਖ ਕੇ ਡੀਐਮਵੀ ਨੂੰ ਤੇ California ਦੇ ਗਵਰਨਰ ਨੂੰ ਇਸ ਇਸ਼ੂ ਦੇ ਬਾਰੇ ਜਾਣੂ ਕਰਵਾਇਆ ਹੈ।
ਸੋ ਇਹ ਵੀ ਦੱਸਦੇ ਜਾਈਏ ਸਰੋਤਿਆਂ ਨੂੰ ਵੀ ਉਹ ਯੂਐਸ ਕਾਂਗਰਸ ਦੇ ਲਈ ਇਲੈਕਸ਼ਨ ਲੜਨ ਜਾ ਰਿਹਾ, ਜੋ ਕਿ ਅਗਲੇ ਸਾਲ ਨਵੰਬਰ 'ਚ ਹੋਣੀ ਆ। ਤੇ ਆਪਾਂ ਨੂੰ ਸਾਥ ਦੇਣਾ ਚਾਹੀਦਾ। ਜੇ ਯੂਐਸ ਦੀ ਕਾਂਗਰਸ ਦੇ ਵਿੱਚ ਆਪਣੀ ਬੀਬੀ ਜਸਮੀਤ ਕੌਰ ਬੈਂਸ ਹੋਊਗੀ ਤੇ ਉਹ ਸਾਡੇ ਜਿਹੜੇ ਹੱਕ ਆ ਉਹਨਾਂ ਦੀ ਫਾਈਟ ਕਰੂਗੀ, ਜਿਸ ਤਰ੍ਹਾਂ ਉਸਨੇ ਸਟੇਟ ਦੇ ਵਿੱਚ ਫਾਈਟ ਕੀਤਾ।